ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ ਪਿੱਛੇ ਮੁੜ ਕੇ ਕਦੇ ਨਾ ਦੇਖੋ ਜੇਕਰ ਜ਼ਿੰਦਗੀ 'ਚ ਕੁਝ ਪਾਉਣਾ ਤੁਸੀਂ। ਹਾਂਜੀ, ਕਿੰਨਾ ਦੀ ਸਾਹਮਣੇ ਆ, ਉਰੇ ਆ ਕੇ ਪੁੱਛ। ਤੇ ਜ਼ਿੰਦਗੀ ਹੈ ਹੀ ਐਸੀ ਚੀਜ਼।
ਆਹ ਦੋਨੇ ਇੱਕ ਨਾਲ ਦਾ ਹੋਰ ਵਾਈਟ।
ਕਿਹੜਾ? ਇਹ ਕਿਸੇ ਨੇ ਹੋਰ ਵੀ ਪੁੱਛਿਆ ਸੀ। ਛੇ ਸੌ ਨੱਬੇ ਦਾ ਇੱਕ, ਦੋ ਦੀ ਡਿਲੀਵਰੀ ਹੈਗੀ ਆ ਪੈਂਹਠ ਰੁਪਏ। ਤੇ ਜਿਹੜੀ ਜ਼ਿੰਦਗੀ ਹੁੰਦੀ ਹੈ ਜੀ, ਇੰਨੀ ਆਸਾਨ ਹੁੰਦੀ ਨਹੀਂ। ਜੇ ਆਪਾਂ ਕਹੀਏ ਬਾਹਲੀ ਆਸਾਨ ਹੁੰਦੀ ਹੈ ਜ਼ਿੰਦਗੀ, ਇੰਨੀ ਆਸਾਨ ਤਾਂ ਹੁੰਦੀ ਨਹੀਂ, ਹੈ ਨਾ। ਪਰ ਜੇ ਤੁਸੀਂ ਜ਼ਿੰਦਗੀ 'ਚ ਕੁਛ ਕਰਨਾ ਚਾਹੁੰਦੇ ਹੋ, ਬਣਨਾ ਚਾਹੁੰਦੇ ਹੋ, ਹੈ ਨਾ, ਤਾਂ ਪਿੱਛੇ ਮੁੜ ਕੇ ਨਾ ਦੇਖੋ ਕਦੇ ਵੀ। ਆਪਣੇ ਬੀਤੇ ਹੋਏ ਸਮੇਂ ਨੂੰ ਮੂਹਰਲੀ ਜ਼ਿੰਦਗੀ 'ਚ ਲੈ ਕੇ ਨਾ ਆਓ, ਕਿਉਂਕਿ ਬੀਤਿਆ ਹੋਇਆ ਸਮਾਂ ਜਦੋਂ ਤੁਹਾਡੀ ਮੂਹਰਲੀ ਜ਼ਿੰਦਗੀ 'ਚ ਆਉਣ ਲੱਗ ਗਿਆ, ਉਹ ਤੁਹਾਡਾ ਅੱਜ ਦਾ ਸਭ ਕੁਛ ਤਹਿਸ ਨਹਿਸ ਕਰ ਦੂ ਅਤੇ ਨਾ ਹੀ ਤੁਸੀਂ ਉਹ ਚੀਜ਼ਾਂ ਨੂੰ ਬਦਲ ਸਕਦੇ ਹੋ। ਤੁਹਾਡੇ ਹੱਥ 'ਚ ਕੁਛ ਨਹੀਂ ਹੁੰਦਾ। ਪਰ ਰੱਬ ਦੇ ਵਾਸਤੇ ਮੈਂ ਤੁਹਾਨੂੰ ਇਹ ਗੱਲਾਂ ਸਮਝਾਉਣੀ ਆ ਵਾਰ-ਵਾਰ ਵੀ ਤੁਸੀਂ ਕੁਦਰਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਨੇ ਹੋਣਾ ਹੁੰਦਾ। ਇਹ ਨਹੀਂ ਹੈਗਾ ਵੀ ਤੁਸੀਂ ਰੋਵੋਗੇ, ਪਿੱਟੋਗੇ, ਜਿੱਦ ਕਰੋਗੇ ਬੱਚਿਆਂ ਵਾਂਗੂ, ਤੁਹਾਨੂੰ ਮਿਲ ਜੂ। ਨਹੀਂ, ਥੋੜ੍ਹਾ ਬਹੁਤਾ ਸੋਚਿਆ ਕਰੋ ਵੀ ਇਹ ਗੱਲਾਂ ਠੀਕ ਨਹੀਂ ਹੁੰਦੀਆਂ ਗੀਆਂ। ਜਦੋਂ ਹੁਣ ਤੁਸੀਂ ਪੁਰਾਣੀਆਂ ਗੱਲਾਂ ਚੱਕ ਲਓਗੇ, ਹੈ ਨਾ, ਪੁਰਾਣੇ ਫਿਰ ਆਪਣੇ, ਜੇ ਹੁਣ ਮੈਂ ਮੇਰੇ ਹਿਸਾਬ ਨਾਲ ਮੈਂ ਆਪਣੀਆਂ ਪੁਰਾਣੀਆਂ ਗੱਲਾਂ ਚੱਕਾਂ ਤਾਂ ਮੇਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਉਹਨਾਂ ਨੂੰ ਗਿਣਦੀ ਨੂੰ। ਠੀਕ ਹੈ ਜੀ, ਜ਼ਿੰਦਗੀ ਬਹੁਤ ਛੋਟੀ ਹੈ, ਐਡੀ ਨਾ ਸਮਝਿਆ ਕਰੋ। ਅਤੇ ਜੇ ਆਪਾਂ ਹੁਣ ਵਾਰੀ ਵਾਰੀ ਪਿਛਲੀਆਂ ਗੱਲਾਂ ਯਾਦ ਕਰਾਂਗੇ, ਹੈ ਨਾ, ਵੀ ਫਲਾਣੇ ਨੇ ਐਂ ਕੀਤਾ, ਧਿਉਂਕੇ ਨੇ ਐਂ ਕੀਤਾ, ਔਂਕੇ ਨੇ ਐਂ ਕੀਤਾ, ਤਾਂ ਆਪਾਂ ਆਪਣਾ ਅੱਜ ਵੀ ਖਰਾਬ ਕਰ ਰਹੇ ਹਾਂ। ਤੁਹਾਨੂੰ ਪਤਾ ਵੀ ਆਪਣੀ ਉਮਰ ਹੈ ਜਿਹੜੀ ਉਹ ਬੀਤ ਰਹੀ ਹੈ, ਉਮਰ ਆਪਣਾ ਵੇਟ ਨਹੀਂ ਕਰ ਰਹੀ। ਆਪਾਂ ਉੱਥੇ ਹੀ ਅਟਕ ਜਾਂਦੇ ਹਾਂ, ਫਲਾਣੇ ਨੇ ਐਂ ਕੀਤਾ, ਧਿਉਂਕੇ ਨੇ ਐਂ ਕੀਤਾ, ਦਿਲ 'ਚੋਂ ਆਪਾਂ ਜ਼ਹਿਰ ਨਹੀਂ ਕੱਢਦੇ। ਦੇਖੋ, ਜੇ ਤੁਸੀਂ ਦੁਨੀਆ ਨੂੰ ਮੂਹਰੇ ਲਾਉਣਾ, ਲੜ ਬੰਨ੍ਹ ਲਓ। ਜੇ ਤੁਸੀਂ ਦੁਨੀਆ ਨੂੰ ਮੂਹਰੇ ਲਾਉਣਾ ਨਾ, ਤਾਂ ਇਹਦਾ ਇੱਕੋ ਹੀ ਤਜਰਬਾ ਹੈ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵਧੋ, ਖੜੋ ਨਾ। ਕਿਸੇ ਦੇ ਜਾਣ ਨਾਲ, ਕਿਸੇ ਦੇ ਮੁੱਕਰ ਜਾਣ ਨਾਲ, ਕਿਸੇ ਦੇ ਛੱਡ ਜਾਣ ਨਾਲ ਜ਼ਿੰਦਗੀ ਰੁਕਦੀ ਨਹੀਂ। ਦੇਖੋ, ਜਦੋਂ ਕੋਈ ਬੰਦਾ ਦੁਨੀਆ ਤੋਂ ਚਲਿਆ ਜਾਂਦਾ, ਆਪਾਂ ਉਹਦੇ ਬਿਨਾਂ ਸਾਰਦੇ ਹਾਂ ਨਾ, ਉਦੋਂ ਹੈ ਆਪਣੇ ਕੋਲੇ ਕੋਈ ਪਾਵਰ ਵੀ ਆਪਾਂ ਉਹਨੂੰ ਲੈ ਆਵਾਂਗੇ? ਨਹੀਂ ਲੈ ਸਕਦੇ ਨਾ। ਇਹ ਜੇ ਕੋਈ ਤੁਹਾਨੂੰ ਬੰਦਾ ਪਰੇਸ਼ਾਨ ਕਰਦਾ, ਤੁਹਾਨੂੰ ਜਾਣ ਬੁੱਝ ਕੇ ਟੌਰਚ ਕਰਦਾ, ਤੁਹਾਨੂੰ ਛੱਡ ਕੇ ਜਾ ਰਿਹਾ, ਉਹਨੂੰ ਜਾਣ ਦਿਆ ਕਰੋ, ਠੀਕ ਹੈ? ਕਿਉਂਕਿ ਮਨ 'ਚ ਇਹ ਗੱਲ ਵੜ ਲਿਆ ਕਰੋ ਵੀ ਉਹ ਦੁਨੀਆ ਤੋਂ ਚਲਾ ਗਿਆ। ਦੁਨੀਆ ਤੋਂ ਜੋ ਗਏ ਆ ਵਿਚਾਰੇ ਕਦੇ ਵਾਪਸ ਆਏ ਆ? ਨਹੀਂ ਆਏ ਨਾ। ਫਿਰ ਕਿਉਂ ਮੈਂ ਜਿਉਂਦੇ ਇਨਸਾਨਾਂ ਨੂੰ ਇੰਨੀ ਇੱਜ਼ਤ ਦਿੱਤੀ ਆ? ਜਿਹੜਾ ਬੰਦਾ ਤੁਹਾਡੀ ਇੱਜ਼ਤ ਕਰੂਗਾ ਉਸੇ ਦੀ ਤੁਸੀਂ ਕਰਨੀ ਆ, ਦੂਜੇ ਬੰਦੇ ਦੀ ਤੁਸੀਂ ਇੱਜ਼ਤ ਨਹੀਂ ਕਰਨੀ। ਇਹੀ ਚੀਜ਼ਾਂ 'ਚ ਤੁਸੀਂ ਮਾਰ ਖਾ ਜਾਂਦੇ ਹੋ। ਤੁਸੀਂ ਪਤਾ ਕੀ ਕਰਦੇ ਹੋ, ਤੁਹਾਡੀ ਸੋਚ ਕਿੱਥੇ ਅਟਕ ਜਾਂਦੀ ਆ? ਚੱਲ ਕੋਈ ਗੱਲ ਨਹੀਂ, ਸੁਧਰ ਜੂਗਾ ਇਹ, ਚੱਲ ਛੱਡ ਖਹਿੜਾ, ਇਹ ਸੁਧਰ ਜੂ, ਚੱਲ ਆ ਵੀ ਗਲਤੀ ਦੀ ਮਾਫ ਕਰੀਏ, ਸੁਧਰ ਜੂ। ਉਹ ਨਹੀਂ ਸੁਧਰਦੇ ਵੀਰੇ, ਗਲਤੀਆਂ ਕਰਨ ਵਾਲੇ ਕਦੇ ਨਹੀਂ ਸੁਧਰਦੇ ਹੁੰਦੇ, ਦਿਲ 'ਚੋਂ ਭੁਲੇਖਾ ਕੱਢ ਦਿਓ, ਠੀਕ ਹੈ? ਤੁਸੀਂ ਸਟਰੋਂਗ ਹੋਣਾ, ਤੁਸੀਂ ਹਰ ਇੱਕ ਗੱਲ ਦਾ ਤੋੜ ਕੇ ਜਵਾਬ ਦੇਣਾ। ਜਦੋਂ ਸਭ ਤੋਂ ਪਹਿਲਾਂ ਤਾਂ ਨਾ ਕਹਿਣਾ ਸਿੱਖੋ।
ਜਦੋਂ ਤੁਹਾਨੂੰ ਪਤਾ ਨਾ ਵੀ ਆਹ ਬੰਦਾ ਸਾਡੀ ਗੱਲ ਨਹੀਂ ਸੁਣਦਾ, ਮੰਨਦਾ ਨਹੀਂ, ਸਾਡੀ ਫੀਲਿੰਗ ਨਾਲ ਖੇਲ ਰਿਹਾ, ਸਾਡੀ ਫੀਲਿੰਗ ਦੀ ਕੋਈ ਕਦਰ ਹੀ ਹੈ ਨਹੀਂ, ਉੱਥੇ ਨੋ ਕਹਿਣਾ ਸਿੱਖੋ। ਹਰ ਪਲ, ਹਰ ਹਰ ਪਲ ਦੇ ਵਿੱਚ ਨਾ ਅਗਲੇ ਲਈ ਅਵੇਲੇਬਲ ਨਾ ਰਿਹਾ ਕਰੋ ਵੀ ਹਾਂ ਮੈਂ ਹਾਜ਼ਰ ਹਾਂ ਤੇਰੇ ਲਈ, ਹਾਜ਼ਰ ਹਾਂ। ਮਾੜਾ ਜਿਹਾ ਫੋਨ ਕਰਿਆ, ਹਾਂਜੀ ਹਾਂਜੀ ਹਾਂਜੀ, ਆਵਾਜ਼ ਮਾਰੀ, ਹਾਂਜੀ ਹਾਂਜੀ ਜੀ ਦੱਸੋ। ਜੇ ਕੋਈ ਤੁਹਾਡੀ ਕਦਰ ਕਰਦਾ ਤਾਂ ਚੌਗਣੀ ਕਰੋ, ਜੇ ਕੋਈ ਤੁਹਾਨੂੰ ਇਗਨੋਰ ਕਰਦਾ, ਤੁਹਾਨੂੰ ਯੂਜ ਕਰਦਾ ਹੈ ਨਾ, ਤਾਂ ਛੇਤੀ ਉਹਦੇ ਮੂੰਹ ਨਾ ਲੱਗਿਆ ਕਰੋ, ਅਣਸਰਦੇ ਨੂੰ ਗੱਲ ਕਰਿਆ ਕਰੋ। ਉੱਥੇ ਆਪਣੀ ਵੈਲਿਊ ਬਣਾਓ। ਜੇ ਤੁਸੀਂ ਦੁਨੀਆ 'ਤੇ ਜਿਉਣਾ ਨਾ, ਸਭ ਤੋਂ ਪਹਿਲਾਂ ਆਪਣੀ ਵੈਲਿਊ ਬਣਾਓ, ਆਪਣੀ ਇੱਜ਼ਤ ਕਰਨੀ ਸਿੱਖੋ। ਜਿਹੜੇ ਬੰਦੇ ਆਪਣੀ ਇੱਜ਼ਤ ਨਹੀਂ ਨਾ ਕਰਦੇ, ਉਹਨਾਂ ਦੀ ਕੋਈ ਨਹੀਂ ਕਰਦਾ। ਜੇ ਹੁਣ ਤੁਸੀਂ ਆਪਾਂ ਨੂੰ ਸਮਾਂ ਮੰਨ ਲਾ ਕਿਸੇ ਬੰਦੇ ਦਾ ਤੁਸੀਂ ਕੜੱਚ ਦੇ ਨਹੀਂ ਫੋਨ ਚੱਕ ਲਿਆ, ਕੜੱਚ ਦੇ ਨਹੀਂ ਫੋਨ ਚੱਕ ਲਿਆ, ਅਗਲਾ ਕਹਿੰਦਾ ਇਹਦਾ ਕੀ, ਇਹਨੇ ਤਾਂ ਫੋਨ ਚੱਕ ਹੀ ਲੈਣਾ, ਚਾਹੇ ਇਹਨੂੰ ਗਾਲਾਂ ਕੱਢ ਲਓ, ਪੁੱਠਾ ਬੋਲ ਲਓ, ਸਿੱਧਾ ਬੋਲ ਲਓ। ਕਿੱਥੇ ਅਗਲੇ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈ, ਤੁਹਾਨੂੰ ਇੰਨਾ ਰੂਡਲੀ ਬੋਲਿਆ ਵੀ ਤੁਹਾਡੇ ਦਿਲ 'ਚ ਲੱਗ ਗਈ ਉਹ ਗੱਲ। ਜਦੋਂ ਉਹਦਾ ਫੋਨ ਆਉਂਦਾ, ਉਹਨੂੰ ਦੇਖ ਕੇ ਫਿਰ ਤੁਸੀਂ ਰੋਂਦੇ ਹੋ ਵੀ ਫੋਨ ਆ ਗਿਆ, ਚੱਕਾਂ ਨਾ ਚੱਕਾਂ, ਉੱਥੇ ਇਮੋਸ਼ਨਲ ਹੋ ਜਾਂਦਾ। ਕਿਉਂ ਇਮੋਸ਼ਨਲ ਹੋ ਜਾਂਦੇ? ਜਮਾ ਨਾ ਚੱਕੋ ਫੋਨ, ਅਗਲੇ ਨੂੰ ਵੀ ਲੱਗੇ ਸੇਕ, ਕਿਉਂਕਿ ਅਗਲੇ ਦੇ ਦਿਲ 'ਚ ਇਹ ਗੱਲ ਵੜ ਜਾਂਦੀ ਵੀ ਤਾਂ ਹਰ ਪਲ ਮੇਰੇ ਲਈ ਅਵੇਲੇਬਲ ਰਹਿੰਦਾ, ਜਦੋਂ ਮਰਜ਼ੀ ਫੋਨ ਕਰ ਇਹਨੇ ਤਾਂ ਮੇਰੇ ਲਈ ਹਾਜ਼ਰੀ ਭਰਨੀ ਭਰਨੀ ਹੈ, ਇਹਨੇ ਤਾਂ ਮੇਰਾ ਫੋਨ ਚੱਕਣਾ ਹੀ ਚੱਕਣਾ। ਜਦੋਂ ਅਗਲਾ ਤੁਹਾਡਾ ਫੋਨ ਨਹੀਂ ਚੱਕਦਾ, ਤੁਹਾਡੀ ਇਗਨੋਰ ਇਗਨੋਰ ਕਰਦਾ ਤੁਹਾਨੂੰ, ਹੈ ਨਾ, ਫਿਰ ਤੁਸੀਂ ਕਿਉਂ ਹਾਜ਼ਰ ਰਹਿੰਦੇ ਹੋ? ਤੁਸੀਂ ਕਿਉਂ ਫੋਨ ਚੱਕਦੇ ਹੋ? ਤੁਸੀਂ ਵੀ ਅਗਲੇ ਦਾ ਫੋਨ ਚੱਕ ਕੇ ਐਂ ਪਾਸੇ ਮੂੰਹ ਕਰ ਲਿਆ ਕਰੋ ਵੀ ਵੀਰੇ ਜਿੰਨੀ ਕੁ ਇੱਜ਼ਤ ਤੂੰ ਸਾਨੂੰ ਦਿੰਦੀ ਆ, ਦਿੰਨਾ ਜਾਂ ਦਿੰਨੀ ਆ, ਓਨੇ ਕੁ ਅਸੀਂ ਦੇ ਦਿੰਦੇ ਹਾਂ। ਕਿਉਂ ਇਹਨਾਂ ਚੀਜ਼ਾਂ 'ਚ ਅਟਕ ਕੇ ਖੜ੍ਹੇ ਹੋਗੇ, ਰੋਈ ਜਾਂਦੇ ਹੋ? ਕੀ ਕਰ ਲੈਂਦੇ ਹੋ ਰੋ ਕੇ ਤੁਸੀਂ? ਸਭ ਤੋਂ ਪਹਿਲਾਂ ਤਾਂ ਮੈਨੂੰ ਜਵਾਬ ਦਿਓ ਕਮੈਂਟਾਂ 'ਚ, ਕੀ ਕਰ ਲੈਂਦੇ ਹੋ ਤੁਸੀਂ ਕਿਸੇ ਦਾ ਰੋ ਕੇ? ਅੰਦਰ ਵੜ ਕੇ ਰੋ ਲਏ, ਉੱਥੇ ਰੋ ਲਏ। ਦੇਖੋ ਵੀਰੇ, ਪ੍ਰਮਾਤਮਾ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਕਰਦੇ ਆ। ਤੁਸੀਂ ਕੀ ਕਰਦੇ ਹੋ? ਤੁਸੀਂ ਆਪਣੀ ਮਦਦ ਨਹੀਂ ਕਰਦੇ, ਅਗਲੇ ਦੀ ਕਰਦੇ ਹੋ। ਫੋਨ ਲਾ ਲਿਆ, ਮੇਰਾ ਦਿਲ ਨਹੀਂ ਲੱਗਦਾ, ਮੈਂ ਮੈਂ ਤੁਹਾਨੂੰ ਬਹੁਤ ਇੱਜ਼ਤ ਦਿੱਤੀ ਆ, ਨਹੀਂ ਜੀ ਐਂ ਨਾ ਕਰੋ, ਐਂ ਨਾ ਕਰੋ। ਅਗਲਾ ਚੰਬਲ ਜਾਂਦਾ ਵੀ ਇਹਨੂੰ ਤਾਂ ਮੇਰੇ ਬਿਨਾਂ ਸਰਦਾ ਹੀ ਨਹੀਂ। ਤੁਹਾਨੂੰ ਕੁ ਤੁਹਾਨੂੰ ਤੁਹਾਡੀ ਵੈਲਿਊ ਉਹਨਾਂ ਦੀਆਂ ਨਜ਼ਰਾਂ 'ਚ ਕੁੱਤਿਆਂ ਵਾਲੀ ਰਹਿ ਜਾਂਦੀ ਆ। ਆਪਣੇ ਗੁਰੂ ਮਹਾਰਾਜ ਕਹਿ ਕੇ ਜ਼ੁਲਮ ਕਰਨਾ ਪਾਪ ਆ, ਜ਼ੁਲਮ ਸਹਿਣਾ ਵੀ ਪਾਪ ਹੈ। ਜੇ ਤੁਹਾਡੇ 'ਤੇ ਕੋਈ ਜ਼ੁਲਮ ਕਰਦਾ ਨਾ, ਉਹਨੂੰ ਪਰਮਾਤਮਾ ਆਪੇ ਦੇਖ ਲੈਂਦਾ। ਪਰ ਤੁਸੀਂ ਕਿਸੇ ਮੂਹਰੇ ਝੁਕਣਾ ਛੱਡੋ, ਮੇਰੀ ਮੰਨੋ ਤਾਂ ਝੁਕਣਾ ਛੱਡੋ। ਜੇ ਕੋਈ ਤੁਹਾਡੀ ਇੱਜ਼ਤ ਕਰਦਾ ਚੌਗਣੀ ਕਰੋ, ਜੇ ਕੋਈ ਤੁਹਾਨੂੰ ਇਗਨੋਰ ਮਾਰਦਾ ਨਾ ਤਾਂ ਚੌਗਣਾ ਨਹੀਂ, ਦਸ ਗੁਣਾ ਇਗਨੋਰ ਮਾਰੋ ਵੀ ਬਾਏ ਯਾ ਯਾਰ ਜਾ, ਤੈਨੂੰ ਸਰਦਾ ਸਾਨੂੰ ਵੀ ਸਰਦਾ, ਠੀਕ ਹੈ। ਤੁਹਾਡੇ ਰੋਣ ਨਾਲ, ਤੁਹਾਡੇ ਤਰਲੇ ਕਰਨ ਨਾਲ ਜਾਂ ਤੁਹਾਡੇ ਕਿਸੇ ਦੇ ਪੈਰੀਂ ਹੱਥ ਲਾਉਣ ਨਾਲ ਰਿਸ਼ਤੇ ਨਹੀਂ ਬਚਦੇ ਵੀਰੇ, ਇਹਨਾਂ ਵਹਿਮਾਂ 'ਚ ਨਾ ਪਓ। ਤੁਸੀਂ ਆਪਣੇ ਆਪ ਨੂੰ ਇੰਨਾ ਕੁ ਸਮਝਾ ਲੈਂਦੇ ਹੋ, ਇੰਨਾ ਕੁ ਸਮਝਾ ਲੈਂਦੇ ਹੋ, ਉਹਦੇ ਲਈ ਚੌਵੀ ਘੰਟੇ ਹਾਜ਼ਰ ਰਹਿੰਦੇ ਹੋ, ਡਰਦੇ ਹੋ ਮੈਥੋਂ ਦੂਰ। ਉਹ ਜਿਹਨੇ ਦੂਰ ਜਾਣਾ ਨਾ ਵੀਰੇ, ਜਾਊ ਜਾਊ, ਚਾਹੇ ਉਹਦੇ ਪੈਰ ਧੋ ਕੇ ਪੀ ਲਿਓ, ਉਹਨੇ ਜਾਣਾ, ਕਿਉਂਕਿ ਜਿਹੜੀ ਗੰਦੀ ਸੋਚ ਦੇ ਮਾਲਕ ਹੁੰਦੇ ਆ ਨਾ, ਉਹਨਾਂ ਨੂੰ ਤੁਸੀਂ ਸੁਧਾਰ ਨਹੀਂ ਸਕਦੇ।
ਠੀਕ ਹੈ? ਜ਼ਿੰਦਗੀ 'ਚ ਜੇ ਅੱਗੇ ਵਧਣਾ ਨਾ, ਪਹਿਲਾਂ ਤਾਂ ਆਪਣੀਆਂ ਮਗਰਲੀਆਂ ਗੱਲਾਂ ਪਿਛਲੀਆਂ ਸਾਰੀਆਂ ਛੱਡ ਦਿਓ। ਕੀ ਤੁਹਾਡੇ ਨਾਲ ਜ਼ਿੰਦਗੀ 'ਚ ਹੋਇਆ, ਕੀ ਨਹੀਂ ਹੋਇਆ, ਸਭ ਭੁੱਲ ਜਾਓ, ਅੱਗੇ ਵਧੋ। ਕੀ ਲੈਣਾ ਤੁਸੀਂ ਕਿਸੇ ਤੋਂ? ਤੁਹਾਡੀ ਨਹੀਂ ਕੋਈ ਕਿਤੇ ਕਦਰ ਕਰਦਾ, ਤੁਸੀਂ ਕੀ ਕਦਰ ਕਰਾ ਕੇ ਲੈਣਾ? ਆਪਣੇ ਲਈ ਜਿਉਂ ਲਓ, ਆਪਣੇ ਲਈ ਜਿਉਣਾ ਸਿੱਖੋ, ਠੀਕ ਹੈ? ਪੁਰਾਣੀਆਂ ਗੱਲਾਂ ਯਾਦ ਕਰਕੇ ਰੋਈ ਜਾਂਦੇ ਹੋ, ਫਲਾਣੇ ਨੇ ਐਂ ਕਰਤਾ, ਧਮਕੇ ਨੇ ਐਂ ਕਰਤਾ, ਐਂ ਕਰਤਾ। ਮੈਂ ਤਾਂ ਕਹਿੰਦੀ ਹਾਂ ਸਾਰਿਆਂ ਨੂੰ ਸੇਕ ਲਾ ਦਿਓ ਵੀ ਤੂੰ ਮੇਰੇ ਨਾਲ ਐਂ ਕੀਤੀ ਸੀ, ਵੀ ਤਾਂ ਯਾਦ ਮੇਰੇ ਵੀ ਤੂੰ ਨਹੀਂ। ਜਦੋਂ ਤੁਸੀਂ ਆਪਣੇ ਮੈਂਟਲੀ ਸਟਰੋਂਗ ਬਣਨ ਲੱਗ ਗਏ ਨਾ, ਤੁਸੀਂ ਆਪਣਾ ਆਪ ਆਪਦੇ ਕਬਜ਼ੇ 'ਚ ਰੱਖਣ ਲੱਗ ਗਏ, ਤੇ ਦੁਨੀਆ ਦਾ ਕੋਈ ਮਾਈ ਕਾ ਲਾਲ ਹੈ ਨਹੀਂ ਜਿਹੜਾ ਤੁਹਾਨੂੰ ਹਰਾ ਜੂਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਕਰਦੇ ਕੀ ਹੋ? ਅਗਲੇ ਨੂੰ ਰੋ ਕੇ ਦਿਖਾਉਣੇ ਹੋ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸਮਝ ਨਹੀਂ, ਰੋ ਕੇ ਦਿਖਾਉਣੇ ਹੋ, ਅਗਲਾ ਚੰਬਲਦਾ, ਵਾਹ ਰੋਂਦਾ, ਉਹ ਖੁਸ਼ ਹੁੰਦਾ, ਰੋਂਦਾ ਫਿਰਦਾ, ਉਹ ਤਾਂ ਫੁਰਦੀ ਹੈ। ਕਿਉਂ ਰੋਂਦੇ ਹੋ ਕਿਸੇ ਮੂਹਰੇ? ਫੇਰ ਫਿਰ ਕੀ ਹੋ ਜਾਂਦਾ ਰੋ ਕੇ? ਵੀਰੇ, ਰੋ ਕੇ ਕਦੇ ਕੁਛ ਨਹੀਂ ਮਿਲਦਾ। ਹੱਕ ਇੱਥੇ ਜਾਂ ਤਾਂ ਡਾਂਗ ਨਾਲ ਮਿਲਦੇ ਆ ਤੇ ਜਾਂ ਫਿਰ ਉਹ ਹੱਕਾਂ ਨੂੰ ਛੱਡ ਦਿਓ, ਆਪਣੀ ਕਮਾ ਲਓ, ਆਪਣੀ ਕਮਾਈ ਕਰ ਲਓ। ਇਸ ਚੱਕਰ 'ਚ ਜ਼ਿੰਦਗੀ ਨਾ ਕੱਢੋ ਵੀ ਆਹ ਮੇਰੇ ਕੋਲੇ ਵਾਪਸ ਆ ਜੂ, ਮੈਂ ਇਹਦੇ ਤਰਲੇ ਕਰ ਲੂੰ। ਉਹ ਤਰਲੇ ਕਰਕੇ ਵੀਰੇ ਕੁਛ ਵੀ ਨਹੀਂ ਮਿਲਦਾ। ਕਿਉਂ ਕਰਦੇ ਹੋ ਜੇ ਲੋਕਾਂ ਦੇ ਤਰਲੇ ਜਿਹੜੇ ਤੁਹਾਡੀ ਇੱਜ਼ਤ ਨਹੀਂ ਕਰਨਾ ਜਾਣਦੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਇਨਸਾਨੀਅਤ ਚੀਜ਼ ਕੀ ਹੈ? ਜੋ ਇਨਸਾਨੀਅਤ ਨੂੰ ਪਛਾਣਨ ਨੂੰ ਹਟ ਗਏ, ਉਹ ਤੁਹਾਨੂੰ ਕੀ ਪਛਾਣਨਗੇ? ਜਿਨ੍ਹਾਂ ਦੇ ਇੱਥੇ ਇੱਥੇ ਛੋਟੀ ਸੋਚ ਬਹਿ ਗਈ, ਗੰਦੀ ਸੋਚ ਬਹਿ ਗਈ, ਤੁਸੀਂ ਕਿਵੇਂ ਕੱਢ ਦੋਗੇ ਇੱਥੋਂ? ਤੁਹਾਡਾ ਰੋਣ ਕੱਢ ਦੂ ਉਹ? ਤੁਹਾਡਾ ਰੋਣ ਤੋਂ ਵੀ ਹਾਸੀ ਕਢਾਉਂਦਾ। ਰੱਬ ਦੇ ਵਾਸਤੇ ਹਸਾਇਆ ਨਾ ਕਰੋ ਕਿਸੇ ਨੂੰ, ਅਗਲੇ ਨੂੰ ਸਟਰੋਂਗ ਬਣ ਕੇ ਦਿਖਾਓ। ਇੰਨੇ ਸਟਰੋਂਗ ਬਣੋ ਕਿ ਅਗਲਾ ਇਹ ਸੋਚਣ ਲੱਗ ਜੇ ਵੀ ਯਾਰ ਇਹ ਬੰਦਾ ਇੰਨਾ ਚੇਂਜ ਕਿਵੇਂ ਹੋ ਗਿਆ। ਲਿਆਉਣੇ ਆ ਤਾਂ ਆਪਣੇ 'ਚ ਚੇਂਜ ਲਿਆਓ, ਲੋਕਾਂ 'ਚ ਚੇਂਜ ਲਿਆਉਣੇ ਛੱਡੋ। ਤੁਹਾਡੇ ਚੇਂਜ ਲੋਕਾਂ ਨੂੰ ਚੇਂਜ ਕਰਨਗੇ, ਨਾ ਕਿ ਤੁਸੀਂ ਲੋਕਾਂ 'ਚ ਚੇਂਜ ਲਿਆਉਣ ਨੂੰ ਫਿਰਦੇ ਆ, ਉਹਨਾਂ ਦੇ ਚੇਂਜ ਤੁਹਾਡੇ 'ਤੇ ਅਸਰ ਨਹੀਂ ਪਾਉਂਦੇ, ਠੀਕ ਹੈ? ਤੁਸੀਂ ਆਪਣੇ ਆਪ ਨੂੰ ਚੇਂਜ ਕਰੋ, ਲੋਕ ਤਾਂ ਤੁਹਾਡੇ ਪਿੱਛੇ ਪਿੱਛੇ ਫਿਰਨਗੇ। ਤੁਹਾਡੇ 'ਚ ਚੇਂਜ ਕੀ ਚਾਹੀਦਾ? ਜੇ ਕੋਈ ਤੁਹਾਨੂੰ ਇਗਨੋਰ ਮਾਰਦਾ, ਚੌਗਣੀ ਮਾਰੋ। ਜੇ ਕੋਈ ਤੁਹਾਡੀ ਇੱਜ਼ਤ ਕਰਦਾ, ਦੁੱਗਣੀ ਇੱਜ਼ਤ ਕਰੋ, ਠੀਕ ਹੈ? ਕੋਈ ਨੂੰ ਪਿਆਰ ਕਰਦਾ, ਉਹਨੂੰ ਚੌਗਣਾ ਕਰੋ। ਜੇ ਕੋਈ ਤੁਹਾਡੀ ਇਨਸਲਟ ਕਰਦਾ ਨਾ, ਉਹਦੀ ਇਨਸਲਟ ਨਾ ਕਰੋ, ਕਿਉਂਕਿ ਉਹ ਪਾਗਲ ਬੰਦਾ ਹੈ, ਉਹਨੂੰ ਅਣਦੇਖਿਆ ਕਰ ਦਿਓ। ਬਸ ਉਹਦੇ ਵਿੱਚ ਝਾਕ ਕੇ ਹੀ ਸਮਝ ਲਓ ਵੀ ਮੈਂ ਤੈਨੂੰ ਜਾਣਦਾ ਹੀ ਨਹੀਂ, ਕੌਣ ਹੈ ਇਹ। ਅਗਲੇ ਨੂੰ ਸੋਚਦਾ ਕਦੇ ਕੌਣ ਹੈ ਤੂੰ, ਕੀ ਹੈ ਤੂੰ, ਤੂੰ ਕੌਣ ਹੈ? ਜੇ ਤੁਸੀਂ ਸਟਰੋਂਗ ਹੋਵੋਗੇ ਨਾ, ਫਿਰ ਜਾ ਕੇ ਦੁਨੀਆ ਤੁਹਾਡੇ ਮੂਹਰੇ ਲੱਗੂਗੀ। ਜੇ ਦੁਨੀਆ ਮੂਹਰੇ ਗਿੜਗੜਾਓਗੇ, ਰਿਸ਼ਤਿਆਂ ਦੀ ਭੀਖ ਮੰਗੋਗੇ, ਰੋਵੋਗੇ, ਇਹ ਚੀਜ਼ਾਂ ਕਦੇ ਨਹੀਂ ਮਿਲਣੀਆਂ ਤੁਹਾਨੂੰ। ਹੱਕ ਲੈਣੇ ਆ ਨਾ ਤਾਂ ਆਪਣਾ ਥੋੜ੍ਹਾ ਜਿਹਾ ਗੁਰੂ ਮਹਾਰਾਜਾਂ ਨੂੰ ਯਾਦ ਕਰਿਆ ਕਰੋ ਵੀ ਜੇ ਉਹਨਾਂ ਨੇ ਝੁਕਣਾ ਹੀ ਹੁੰਦਾ ਨਾ, ਤਾਂ ਉਹਨਾਂ ਨੂੰ ਸ਼ਹੀਦੀਆਂ ਪਾਉਣ ਦੀ ਲੋੜ ਨਹੀਂ ਸੀ, ਠੀਕ ਹੈ? ਗੱਲ ਉਹਨਾਂ ਨੇ ਆਪਾਂ ਨੂੰ ਸਿਖਾਈ ਸੀ, ਪਰ ਆਪਾਂ ਨਹੀਂ ਸਮਝਦੇ। ਗੁਰੂ ਆਪਾਂ ਨੂੰ ਜਾਂਦੇ ਜਾਂਦੇ ਸਿਖਾ ਗਏ ਸੀ ਵੀ ਝੁਕਣਾ ਤਾਂ ਸਾਡੇ ਲੇਖਾਂ 'ਚ ਹੀ ਹੈ ਨਹੀਂ, ਪਰ ਨਹੀਂ, ਉਹ ਐਡੇ ਜ਼ੁਲਮ ਸਹਿ ਕੇ ਨਹੀਂ ਗੁਰੂ ਮਹਾਰਾਜ ਝੁਕੇ ਤੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਵਿੱਚ ਝੁਕੀ ਜਾਂਦੇ ਹਾਂ, ਤੂੰ ਮੈਨੂੰ ਛੱਡ ਕੇ ਨਾ ਜਾ, ਹਾਏ ਤੂੰ ਨਾ ਮੈਨੂੰ ਛੱਡ ਕੇ ਜਾ, ਹਾਏ ਰਿਸ਼ਤਾ ਮੇਰਾ ਦੂਰ ਨਾ ਹੋਵੇ, ਹਾਏ ਰਿਸ਼ਤਾ ਮੇਰਾ ਰਹਿ ਜੇ। ਤੁਸੀਂ ਇੱਥੇ ਅਟਕ ਕੇ ਖੜ੍ਹੇ ਹੋ। ਗੁਰੂ ਮਹਾਰਾਜ ਕੀ ਕੁਛ ਕਰ ਗਏ ਇਸ ਦੁਨੀਆ ਲਈ, ਤੁਹਾਡੀ ਸੋਚ ਇੱਥੇ ਹੀ ਅਟਕ ਗਈ। ਫਲਾਨਾ ਤੂੰ ਨਾ ਜਾ, ਪੈਰੀਂ ਹੱਥ ਲਵਾ ਲਾ, ਮੈਨੂੰ ਫੋਨ ਕਰ ਲਿਆ ਕਰ, ਮੈਨੂੰ ਯਾਦ ਕਰ। ਗੋਲੀ ਮਾਰੋ ਇਹੋ ਜਿਹੇ ਬੰਦਿਆਂ ਦੇ ਜਿਹੜੀ ਤੁਹਾਡੀ ਕਦਰ ਨਹੀਂ ਕਰਦੇ। ਕਦਰ ਕਰਾਉਣੀ ਸਿੱਖੋ, ਕਰੋ ਨਾ ਕਿਸੇ ਦੀ। ਜਦੋਂ ਤੁਸੀਂ ਅਗਲੇ ਦੀ ਕਦਰ ਕਰਦੇ ਹੋ ਨਾ, ਤੁਹਾਡੀ ਵੈਲਿਊ ਅਗਲਾ ਜ਼ੀਰੋ ਬਣਾ ਦਿੰਦਾ। ਆਪਣੀ ਕਦਰ ਕਰੋਗੇ ਫਿਰ ਤੁਹਾਡੀ ਅਗਲਾ ਕਰੂਗਾ। ਆਪਣੇ ਲਈ ਤਾਂ ਕਦਰ ਨਹੀਂ, ਜੁੰਡੇ ਖਲਿਆਰ ਲਏ, ਨਹਾਉਣਾ ਨਹੀਂ, ਧੋਣਾ ਨਹੀਂ, ਉਹਦੇ ਮਗਰ ਕੀ ਖਾਣਾ ਤੂੰ, ਕੀ ਪੀਣਾ ਤੂੰ, ਕੀ ਬਣਾਵਾਂ ਤੇਰੇ ਲਈ। ਗੋਲੀ ਮਾਰੋ ਇਹੋ ਜਿਹੇ ਦੇ। ਮੈਂ ਕਿਉਂ ਬਣਾਵਾਂ ਜਦੋਂ ਕੋਈ ਮੈਨੂੰ ਪਿਆਰ ਨਹੀਂ ਕਰਦਾ, ਮੇਰੀ ਕੋਈ ਇੱਜ਼ਤ ਨਹੀਂ ਕਰਦਾ, ਮੈਨੂੰ ਕੋਈ ਇਨਸਾਨ ਨਹੀਂ ਸਮਝਦਾ। ਮੈਂ ਕਿਸੇ ਲਈ ਚੀਜ਼ਾਂ ਕਿਉਂ ਬਣਾਵਾਂ, ਖੁਦ ਲਈ ਬਣਾਊਂ। ਮੇਰਾ ਜੋ ਜੀਅ ਕਰਦਾ ਮੈਂ ਉਹ ਬਣਾ ਕੇ ਖਾਊਂ। ਕੋਈ ਨਹੀਂ ਲੱਗਦਾ ਮੈਂ ਕਿਸੇ ਲਈ ਧੁੱਪੇ ਮੱਚਾਂ ਜਾਂ ਗੈਸਾਂ 'ਤੇ ਮੱਚਾਂ। ਇੱਜ਼ਤ ਓਨੀ ਦਿਓ ਅਗਲੇ ਨੂੰ ਜਿੰਨੀ ਕੁ ਅਗਲਾ ਝੱਲਦਾ, ਠੀਕ ਹੈ। ਬਾਰ ਬਾਰ ਕਹਿਣੀ ਹੈ, ਇਹਨਾਂ ਗੱਲਾਂ 'ਚੋਂ ਬਾਹਰ ਆ ਜਾਓ। ਰੋ ਪਿੱਟ ਕੇ ਕੁਛ ਨਹੀਂ ਬਣਦਾ। ਇੱਕ ਵੀ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਜੇ ਕਿਸੇ ਨੇ ਰੋ ਕੇ ਕੁਛ ਹਾਸਲ ਕੀਤਾ। ਛਿੱਤਰ ਹੀ ਖਾਧੇ ਹੋਣਗੇ ਅਗਲੇ ਨੇ, ਪੈਰਾਂ ਦੇ ਠੋਡੇ ਹੀ ਮਾਰੇ ਹੋਣਗੇ। ਉਹਦਾ ਕੀ, ਇਹ ਤਾਂ ਰੋ ਲੂ, ਰੋ ਕੇ ਬਹਿ ਜੂ। ਇਹ ਨਾ ਰੋਣ ਵਾਲੇ ਨਾ ਬਣੋ, ਅਗਲੇ ਨੂੰ ਰਵਾਉਣ ਵਾਲੇ ਬਣੋ। ਜਦੋਂ ਤੁਸੀਂ ਸਟਰੋਂਗ ਹੋਏ ਨਾ, ਟੌਰ ਨਾਲ ਬੈਠੇ ਹੋ, ਤੇ ਅਗਲਾ ਬਹਿ ਕੇ ਰੋਂਦਾ ਫਿਰ ਵੀ ਯਾਰ ਮੈਂ ਇਹਦੇ ਨਾਲ ਇੰਨੇ ਜ਼ੁਲਮ ਕਰੇ, ਇੰਨੀਆਂ ਹੱਦਾਂ ਟੱਪੀਆਂ, ਮੈਂ ਇਹਦੇ ਨਾਲ ਇੰਨੇ ਫਰਾਡ ਧੋਖੇ ਕੀਤੇ, ਯਾਰ ਇਹ 'ਤੇ ਅਸਰ ਨਹੀਂ ਹੋਇਆ। ਠੀਕ ਹੈ। ਸੋ ਮੇਰੀ ਬੇਟੀ ਦਾ ਫੋਨ ਆਈ ਜਾਂਦਾ, ਮੈਂ ਸੌਰੀ ਚਾਹੁੰਦੀ ਹਾਂ, ਗੱਲਾਂ ਤਾਂ ਹੋਰ ਵੀ ਕਰਨੀਆਂ ਸੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਲੀਜ਼ ਸਟਰੋਂਗ ਹੋਣਾ ਸਿੱਖੋ। ਜਿੰਨਾ ਚਿਰ ਸਟਰੋਂਗ ਨਹੀਂ ਨਾ ਹੁੰਦੇ ਤੇ ਦੁਨੀਆ ਤੁਹਾਨੂੰ ਐਂ ਤੰਗ ਕਰੂਗੀ। ਜੇ ਦੁਨੀਆ ਤੋਂ ਐਂ ਤੰਗ ਹੋਣਾ ਤਾਂ ਕੱਢੀ ਜਾਓ ਤਰਲੇ, ਤੁਹਾਡੀ ਮਰਜ਼ੀ ਹੈ।